ਚਲੋ ਜੀ। ਵੇਖੋ ਜੀ, ਇੱਧਰਲੇ ਪਾਸੇ ਜਾਮ ਲੱਗਾ ਸੀ, ਪੁਲਿਸ ਬਹੁਤ ਜ਼ਿਆਦਾ ਲੱਗੀ ਆ। ਅਸੀਂ ਉੱਤੋਂ ਦੀ ਲੰਘਾ ਕੇ, ਸਾਈਡ ਤੋਂ ਦੀ ਲੰਘਾ ਕੇ ਅਸੀਂ ਟਰੈਕਟਰ ਕ੍ਰਾਸ ਕਰਨਾ ਹੈ ਵੀਰ ਜੀ। ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ। ਦੇਖੋ ਜੀ ਕਿੰਨੀ ਫੋਰਸ ਲੱਗੀ ਆ।
ਛੱਡੋ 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 ਓਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੀ ਗੱਲ ਹੈ ਬੰਦੇ ਮੈਂ
ਅਗਲੇ ਬੰਨੇ।
ਉਹ ਉਹ ਵੀ ਅਗਲੀ ਬਣਾਉਣੀ।
ਓ ਲੋਕ ਯਾਰ।
ਜਾਂਦੇ ਜੱਟ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਵੀਰ ਜੀ ਅੱਗੇ ਬੈਰੀਅਰ ਲੱਗਾ ਏ, ਬਹੁਤ ਤਗੜਾ ਦਾ ਜਾਮ ਲਾਇਆ, ਤੁਹਾਨੂੰ ਵਿਖਾਉਣੇ ਆ। ਉਹ ਵੀਰ ਜੀ ਆਉਂਦਾ ਓਏ, ਦੂਸਰੀ ਸਾਈਡ ਤੇ ਕਰ ਲਿਆ ਟਰੈਕਟਰ, ਵਿਖਾਉਣੇ ਹੁਣੇ ਇੱਕ ਮਿੰਟ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੇਖੋ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਪਾਣੀ ਦੀਆਂ ਬਰਸਾਤਾਂ ਲਾਈਆਂ, ਪਰ ਅਸੀਂ ਸਾਈਡ ਥਾਣੀ ਕੱਢ ਕੇ ਜਾਂਦੇ ਆ ਤੇ ਜਾਣ ਵੀ ਉਹਨਾਂ ਦੇ ਸਾਹਮਣੇ ਦਾ ਆ।
ਰੌਂਗ ਸਾਈਡ ਜਾਮ ਆ, ਰੌਂਗ ਸਾਈਡ।
ਵੇਖੋ ਜੀ, ਵੇਖੋ ਵੇਖੋ, ਅਸੀਂ ਮੋਰਚਾ ਜਿਹੜਾ ਫਤਿਹ ਕਰਕੇ ਮੁੜਨਾ ਏ। ਮੋਰਚੇ ਭਾਵੇਂ ਸਾਨੂੰ ਆਪਦੀ ਕੁਰਬਾਨੀ ਦੇਣੀ ਪਵੇ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਆ। ਵੇਖ ਲਓ ਵੀਰ ਜੀ, ਅਸੀਂ ਰੋਂਗ ਸਾਈਡ ਜਾਂਦੇ ਆ, ਪਾਣੀ ਦੀਆਂ ਬਰਸਾਤਾਂ ਕਿੰਨੀਆਂ। ਅੱਗੇ ਬਹੁਤ ਜਾਮ ਲੱਗਾ ਏ, ਟਰੱਕਾਂ ਦੇ ਟਰੱਕ ਚੜੇ ਪਏ ਆ।
ਇਹ ਪਾਣੀਪਤ ਆਉਣਾ, ਕਿਲੋਮੀਟਰ ਨਹੀਂ ਲਿਖਿਆ ਨੇ। ਜਦੋਂ ਪਾਣੀਪਤ ਚੱਲ ਗਏ, ਦਿੱਲੀ ਚੱਲ ਗਏ।